ਮੇਰਾ ਪ੍ਰਵਿੰਦਰ ਸਿੰਘ ਘੁਮਾਣ ਜੀ, ਮੈਂ ਬੀਜੇਪੀ ਯੂਥ ਜ਼ਿਲ੍ਹਾ ਪ੍ਰਧਾਨ ਦਾ ਸੰਗਰੂਰ ਤੋਂ ਪ੍ਰੈਜ਼ੀਡੈਂਟ ਹਾਂ।
ਅੱਜ ਕੀ ਕੈਂਪ ਕਾਹਦੇ ਸੰਬੰਧ ਚ ਲਾਇਆ?
ਮੇਰੀ ਮਾਤਾ ਸਵਰਗਵਾਸੀ ਮਾਤਾ ਚਰਨਜੀਤ ਕੌਰ ਦੀ ਪਹਿਲੀ ਬਰਸੀ ਦੇ ਮੌਕੇ ਅੱਜ ਮੇਰੇ ਨਗਰ ਪਿੰਡ ਘਰਾਚੋਂ ਦੇ ਵਿੱਚ ਅਸੀਂ ਜੋ ਫ੍ਰੀ ਕੈਂਪ ਲਗਾਇਆ, ਜਿਹਦੇ ਵਿੱਚ ਕਿ ਲੈਂਜ ਫ੍ਰੀ ਪਾ ਰਹੇ ਹਾਂ, ਬਲੱਡ ਕੈਂਪ ਹੈ, ਹੱਡੀਆਂ ਦਾ ਤੇ ਸਕਿਨ ਦਾ ਤੇ ਹਰ ਤਰ੍ਹਾਂ ਦੀ ਫ੍ਰੀ ਮੈਡੀਸਨ ਤੇ ਚੈੱਕਅਪ।
ਤਕਰੀਬਨ ਕਿੰਨੇ ਕੁ ਲੋਕਾਂ ਨੇ ਇਹਦੇ ਵਿੱਚ?
ਦੇਖੋ, ਤੁਸੀਂ ਵੀ ਇਸ ਕੈਂਪ ਦੇ ਵਿੱਚ ਅੱਜ ਤੁਸੀਂ ਹਾਜ਼ਰੀ ਲਾਈ ਹੈ, ਤੁਹਾਡੇ ਸਾਹਮਣੇ ਹੈਗਾ। ਦੇਖੋ, ਜੋ ਆਪਾਂ ਦੇਖੀਏ ਵੱਡੀ ਗਿਣਤੀ ਦੇ ਵਿੱਚ ਜੋ ਪੇਸ਼ੈਂਟ ਨੇਗੇ ਅੱਜ ਇੱਥੇ ਪਹੁੰਚੇ ਹੈਗੇ, ਜੋ ਅੱਖਾਂ ਦੇ ਪੇਸ਼ੈਂਟ ਨੇਗੇ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜੋ ਅੱਜ ਬਲੱਡ ਦਾਨ ਕਰਨ ਦੇ ਲਈ ਅੱਜ ਇੱਥੇ ਪਹੁੰਚੇ ਆ। ਸੋ ਜਿੱਦਾਂ ਹੱਡੀਆਂ ਵਾਲੇ ਦੀ ਆਪਾਂ ਗੱਲ ਕਰਦੇ ਹਾਂ, ਸਕਿਨ ਦੀ ਗੱਲ ਕਰਦੇ ਹਾਂ, ਲੋਕਾਂ ਨੂੰ ਇੱਦਾਂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਆਪਾਂ ਨੂੰ ਲੱਗ ਰਿਹਾ ਵੀ ਹੈਗੀਆਂ ਨੇ, ਜੋ ਅੱਜ ਇੱਥੇ ਦੀ ਭੀੜ ਹੈ ਜੋ ਆਪਾਂ ਨੂੰ ਅੱਜ ਦੱਸ ਰਹੀ ਹੈ।
ਕਿੰਨੇ ਕੁ ਲੋਕਾਂ ਨੇ ਖੂਨਦਾਨ ਕੀਤਾ?
ਖੂਨਦਾਨ ਦੇ ਤਕਰੀਬਨ ਮੈਨੂੰ ਲੱਗਦਾ 60 ਦੇ ਆਸ-ਪਾਸ ਜੋ ਪੇਸ਼ੈਂਟ ਨੇਗੇ ਉਹਨਾਂ ਨੇ ਬਲੱਡ ਦੇਤਾ। ਹਾਲੇ ਬੜੀ ਲੰਮੀ ਭੀੜ ਹੈ ਜੋ ਲੱਗੀ।
ਜਿਹੜੀਆਂ ਦਵਾਈਆਂ ਵਗੈਰਾ ਨੇ ਫ੍ਰੀ ਦਿੱਤੀਆਂ ਗਈਆਂ ਨੇ?
ਸਾਰੀ ਬਿਲਕੁਲ ਫ੍ਰੀ ਦਵਾਈਆਂ ਦਿੱਤੀਆਂ ਨੇ।
ਅੱਖਾਂ ਦੇ ਕਿੰਨੇ ਕੁ ਕੋਈ ਆਪਰੇਸ਼ਨ ਵਗੈਰਾ ਵੀ ਕਰਾਏ ਜਾਂਦੇ?
ਹਾਂ, ਅੱਖਾਂ ਦੇ ਆਪਰੇਸ਼ਨ ਵਗੈਰਾ ਆਪਾਂ ਉਹ ਸਾਡੇ ਡਾਕਟਰ ਸਾਹਿਬ ਨੇ ਉਹਨਾਂ ਦੀ ਲਿਸਟ ਬਣ ਰਹੀ ਹੈ, ਜੋ ਪੇਸ਼ੈਂਟ ਨਿਕਲਣਗੇ ਜਿਨ੍ਹਾਂ ਦੇ ਆਪਾਂ ਲੈਂਜ ਵਗੈਰਾ ਪਾਉਣਾ ਹੈਗਾ ਤਾਂ ਉਹ ਆਪਾਂ ਨੂੰ ਸ਼ਾਮ ਨੂੰ ਕਲੀਅਰ ਹੋਊਗਾ।
ਫ੍ਰੀ ਨਿਸ਼ੁਲਕ ਹੋਣਗੇ ਜੀ ਉਹ ਤਾਂ?
ਬਿਲਕੁਲ।
ਪ੍ਰਵਿੰਦਰ ਜੀ, ਲਗਾਤਾਰ ਪਹਿਲਾਂ ਵੀ ਤੁਹਾਡੇ ਵੱਲੋਂ ਕੈਂਪ ਲਗਾਏ ਜਾ ਰਹੇ ਸੀ ਪਿੰਡਾਂ ਦੇ ਵਿੱਚ, ਤਾਂ ਅੱਜ ਵੱਡਾ ਉਪਰਾਲਾ ਕੀਤਾ ਗਿਆ ਹੈ।
ਜੀ।
ਤਾਂ ਕਿੰਨਾ ਕੁ ਜਿਹੜਾ ਅੰਤਰ ਲੱਗਿਆ, ਕਿਉਂਕਿ ਪਹਿਲਾਂ ਵੀ ਇਕੱਠ ਹੁੰਦੇ ਸੀ ਬਹੁਤ, ਤੇ ਇਸ ਵਾਰ ਕਿੰਨਾ ਕੁ ਜਿਹੜਾ ਅੰਤਰ?
ਰਸ਼ਵਿੰਦਰ ਜੀ, ਦੇਖੋ, ਤੁਹਾਨੂੰ ਪਤਾ ਆਪਾਂ ਪਿਛਲੇ ਕਾਫੀ ਸਮੇਂ ਤੋਂ ਹਰ ਹਫਤੇ ਆਪਾਂ ਇੱਕ ਕੈਂਪ ਆ ਜੋ ਲਗਾਤਾਰ ਆਪਣੇ ਹਲਕੇ ਦੇ ਪਿੰਡਾਂ ਦੇ ਵਿੱਚ ਆਪਾਂ ਸ਼ੁਰੂ ਕੀਤੇ ਹੋਏ ਸੀਗੇ, ਤੇ ਉਹ ਕੈਂਪਾਂ ਦੇ ਵਿੱਚ ਵੀ ਆਪਾਂ ਨੂੰ ਬੜਾ ਜੋ ਆਪਾਂ ਕਹੀਏ ਆਪਾਂ ਨੂੰ ਬਹੁਤ ਇੱਕ ਵਧੀਆ ਰਿਸਪੌਂਸ ਸੀ ਜੋ ਉਹ ਲੋਕਾਂ ਦਾ ਮਿਲ ਰਿਹਾ ਸੀਗਾ।
ਸਹਿਯੋਗ।
ਅੱਜ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਅੱਜ ਇੱਥੇ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਕੈਂਪ ਹੈ ਜਿਹੜੇ ਤੁਸੀਂ ਲਗਾਉਂਦੇ ਰਹੋਗੇ?
ਕਿਵੇਂ ਦੇਖਦੇ ਹੋ?
ਇਹ ਤਾਂ ਮੈਂ ਕੀ ਕਹਿ ਰਿਹਾ?
ਆਉਣ ਵਾਲੇ ਸਮੇਂ 'ਚ ਕਿਹੜੇ ਜਿਹੜੇ ਹੋਰ ਕੈਂਪ ਨੇ ਲਗਾਉਂਦੇ ਰਹੋਗੇ?
ਹਾਂ, ਦੇਖੋ, ਹਲੇ ਤਾਂ ਫਿਲਹਾਲ ਸਾਡਾ ਜੋ ਅਸੀਂ ਇਹ 5 ਕੈਂਪ ਅੱਜ ਦੇ ਜੋ ਕੀਤੇ ਆ ਫਿਲਹਾਲ ਇਹੀ ਕਰ ਰਹੇ ਹਾਂਗੇ। ਅੱਗੇ ਜਿੱਦਾਂ ਵੀ ਸਾਡੀ ਕੋਈ ਪਲੈਨਿੰਗ ਹੋਊਗੀ ਤਾਂ ਉਹ ਤੁਹਾਨੂੰ ਜ਼ਰੂਰ ਦੱਸਾਂਗੇ।
ਅਗਰ ਗੱਲ ਕਰੀਏ, ਸਰਕਾਰ ਜਿਹੜੀ ਮਾਡਲ ਬਣਿਆ ਸੀ 2022 'ਚ ਆਮ ਆਦਮੀ ਪਾਰਟੀ ਦਾ, ਸਹਾਇਤਾ ਸਹੂਲਤਾਂ ਤੇ ਸਿੱਖਿਆ ਨੂੰ ਲੈ ਕੇ ਹੋਇਆ ਸੀ, ਪਰ ਅਸੀਂ ਦੇਖਦੇ ਹਾਂ ਪਿੱਛੇ ਜੇ ਕੁਝ ਕੈਂਪ ਕਿਸੇ ਹੋਰ ਪਾਰਟੀ ਵੀ ਲਾ ਕੇ ਗਈ, ਅੱਜ ਤੁਹਾਡੀ ਵੱਲੋਂ ਵੀ ਲਾਏ ਗਏ, ਪਰ ਲੋਕਾਂ ਦਾ ਅਸੀਂ ਬਾਹਰ ਇਕੱਠ ਦੇਖ ਰਹੇ ਹਾਂ, ਕਿਵੇਂ ਲੱਗਦਾ ਚੀਜ਼ਾਂ ਨੂੰ?
ਦੇਖੋ, ਜੋ ਪਹਿਲਾਂ ਵਾਲੇ ਕੈਂਪ ਲਗਾਏ ਗਏ ਆ ਆਪਾਂ ਉਹਦੇ ਬਾਰੇ ਆਪਾਂ ਉਹਤੇ ਕੋਈ ਟਿੱਪਣੀ ਨਹੀਂ ਕਰਦੇ, ਪਰ ਉਹਦਾ ਇਹ ਸੀਗਾ ਵੀ ਆਪਾਂ ਵੀ ਆਪਣਾ ਜੋ ਅੱਜ ਦਾ ਕੈਂਪ ਸੀ 5 ਤਰੀਕ ਦਾ ਸੀ, ਉਹਨਾਂ ਦਾ ਮੈਨੂੰ ਸ਼ਾਇਦ 27 ਤਰੀਕ ਨੂੰ ਕੀਤਾ ਸੀ ਉਹਨਾਂ ਨੇ। ਪਰ ਜੋ ਆਪਣਾ ਕੈਂਪ ਦਾ ਸੀਗਾ ਇਹਦੀ ਐਡ ਅਸੀਂ ਪਹਿਲਾਂ ਜੋ ਲੋਕਾਂ ਦੇ ਵਿੱਚ ਪਾ ਦਿੱਤੀ ਸੀਗੀ, ਤਾਂ ਸਾਨੂੰ ਲੱਗਦਾ ਕਿ ਉਹਨਾਂ ਨੇ ਜਾਂ ਆਪਾਂ ਜਾਣਬੁੱਝ ਕੇ ਕਹੀਏ ਜੋ ਵੀ ਲਾ ਲਓ ਕੋਈ ਸਿਆਸੀ ਤਰੀਕੇ ਨਾਲ ਉਹਨਾਂ ਨੇ ਜੋ ਸਾਡੇ ਤੋਂ ਪਹਿਲਾਂ ਕੈਂਪ ਜੋ ਘਰਾਚੋਂ ਦੇ ਵਿੱਚ, ਪਰ ਫਿਰ ਵੀ ਅੱਜ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਇੱਥੇ ਹਾਜ਼ਰ ਹੋ, ਤੁਹਾਡੇ ਸਾਹਮਣੇ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਅੱਜ ਇੱਥੇ ਪਹੁੰਚੇ।
ਹਾਂ, ਅਰਵਿੰਦ ਖੰਨਾ ਜੀ ਆਏ ਸੀ, ਕੀ ਕਹਿੰਦੇ?
ਜੀ, ਦੇਖੋ, ਅਰਵਿੰਦ ਖੰਨਾ ਜੀ ਸਾਡੇ ਸੰਗਰੂਰ ਦੇ ਹਰਮਨ ਪਿਆਰੇ ਨੇਤਾ, ਉਹ ਅੱਜ ਇੱਥੇ ਪਹੁੰਚੇ ਸੀਗੇ। ਉਹ ਵੀ ਇਸ ਕੈਂਪ ਦੇ ਵਿੱਚ ਹਾਜ਼ਰੀ ਲਗਾ ਕੇ ਗਏ। ਪਹਿਲਾਂ ਭੋਗ ਦਾ ਟਾਈਮ ਸੀ 10:30 ਵਜੇ, ਉਹਦੇ ਵਿੱਚ ਵੀ ਉਹਨਾਂ ਨੇ ਹਾਜ਼ਰੀ ਲਗਾਈ ਹੈ। ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੀ ਜੋ ਸਾਰੀ ਟੀਮ ਹੈ, ਜੋ ਅਸੀਂ ਸਾਰੇ ਬੰਦੇ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਰ ਵੇਲੇ ਅਸੀਂ ਲੋਕਾਂ ਦੇ ਲਈ ਹਾਜ਼ਰ ਹਾਂ। ਜਿੱਥੇ ਜਿੱਥੇ ਵੀ ਲੋਕਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ, ਕੋਈ ਕੈਂਪ ਦੀ ਨਹੀਂ ਇਕੱਲੀ, ਜੇ ਕੋਈ ਹੋਰ ਵੀ ਕੋਈ ਜਿੱਦਾਂ ਅਸੀਂ ਵੀਲ ਚੇਅਰਾਂ ਹੈਗੀਆਂ, ਉਹ ਵੀ ਇੱਕ ਦੋ ਪਰਿਵਾਰਾਂ ਨੂੰ ਜੋ ਲੋੜਵੰਦ ਸੀ ਉਹਨਾਂ ਨੂੰ ਦਿੱਤੀਆਂ।